इंडियन टीवी न्यूज़ पंजाब अपनी खबर अपनी भाषा ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਜਿਹੜਾ ਐਕਸੀਡੈਂਟ ਕੇਸ ਹੈ ਇਹ ਸਾਡਾ ਲੋਕੋ ਕੇ ਦੇ ਵਿੱਚ ਜਿਹੜਾ ਹੈ ਰਿਕਵਰੀ ਹੋਈ ਹੈ ਟੋਟਲ ਹੈਰਨ ਦੀ ਰਿਕਵਰੀ ਜੋ ਹੈ ਉਹ 200 2 ਕਿਲੋ 700 ਗ੍ਰਾਮ ਤਕਰੀਬਨ ਹੈਗੀ ਹੈ ਇਹਦੇ ਵਿੱਚ 2 ਲੱਖ ਇਹਦੇ ਵਿੱਚ ਜੋ ਰਿਕਵਰੀ ਹੈ ਇਹ ਸਾਰੇ ਇਹ ਸਾਰਾ ਸਾਡਾ ਆਪਰੇਸ਼ਨ ਜਿਹੜਾ ਸੀਗਾ ਇੰਟੈਲੀਜੈਂਸ ਬੇਸਿਕ ਸਾਡੇ ਸੋਰਸਸ ਵੱਲੋਂ ਵੀ ਇਹ ਅਤੀ ਐਕਟੀਵੇਟ ਕੀਤੇ ਹੋਏ ਸੀ ਕਿ ਕਾਫੀ ਦਿਨਾਂ ਤੋਂ ਅਜਨਾਲਾ ਸੈਕਟਰ ਦੇ ਵਿੱਚ ਤੇ ਬਾਰਡਰ ਦੇ ਖਾਸ ਕਰਕੇ ਜੋ ਰਾਜਸਥਾਨ ਤੋਂ ਤੋਂ ਪਰੇ ਦੇ ਜਿਹੜੇ ਖੇਤਰ ਹੈ ਉਹ ਇਹਨਾਂ ਇਹਨਾਂ ਖੇਤਰਾਂ ਦੇ ਵਿੱਚ ਜਿਹੜੇ ਬਾਰਡਰ ਦੇ ਨਾਲ ਲੱਗਦੇ ਹੈ ਇਹਨਾਂ ਦੇ ਵਿੱਚ ਡਰੋਨਸ ਦੀ ਕਾਫੀ ਮੂਵਮੈਂਟ ਗਈ ਹੈ 17 ਤਰੀਕ ਤੋਂ ਬਾਅਦ ਇਸੇ ਮੂਵਮੈਂਟ ਲਗਾਤਾਰ ਜਿਹੜੀ ਹੈ ਅਬਜ਼ਰਵ ਕੀਤੀ ਗਈ ਹੈ ਇਸ ਦੇ ਤਹਿਤ ਥਾਣਾ ਲੋਕੋ ਕੇ ਦੇ ਅੰਦਰ ਜਿਹੜੇ ਹੈਗੇ ਇਹ ਕਈ ਜਿਹੜੀ ਹੈ ਹੈਰੋਜ਼ ਦੀ ਜਿਹੜੀ ਅਸਾਈਨਮੈਂਟ ਸੀ ਉਹਦੀ ਸਾਨੂੰ ਖਬਰ ਸੀ ਕਿ ਅਸੀਂ ਆਪਣੇ ਜਿਹੜੇ ਹੈ ਸਰਚਸਸ ਤੇ ਆਪਣੀ ਇੰਟੈਲੀਜੈਂਸ ਜਿਹੜੀ ਹੈਗੀ ਹੈ ਉਹਨੇ ਪੂਰੀ ਐਕਟਿਵੇਟ ਕੀਤੀ ਹੋਈ ਸੀ ਇਸ ਦੇ ਤਹਿਤ ਜਿਹੜੀ ਹੈ ਇਹ 2 ਕਿਲੋ 700 ਗ੍ਰਾਮ ਦੇ ਕਰੀਬ ਜੋ ਹੈਰੋਜ਼ ਉਹਦੀ ਰਿਕਵਰੀ ਹੋਈ ਇਹ ਜੋ ਤਿੰਨ ਦੋਸ਼ੀ ਨੇ ਜਿਨ੍ਹਾਂ ਦੇ ਜੋ ਮੇਨ ਦੋਸ਼ੀ ਹੈਗੇ ਨੇ ਲਵpreet ਸਿੰਘ ਪੁੱਤਰ ਬਲਵਿੰਦਰ ਸਿੰਘ ਤੇ ਜਸਵੀਰ ਸਿੰਘ ਪੁੱਤਰ ਦਰਬਾਰਾ ਸੇ ਇਹ ਦੋਨੋਂ ਟਾਲੀਵਾਲ ਦੇ ਰਹਿਣੇ ਵਾਲੇ ਨੇ ਤਰਨਤਾਰਨ ਦੋਸਰਾ ਨਾਮ ਬੁੱਲਾ ਪ੍ਰੀਤ ਸਿੰਘ ਤੇ ਦੂਸਰਾ ਹੈ ਜਸਵੀਰ ਸਿੰਘ ਪੁੱਤਰ ਦਰਬਾਰਾ ਸੇ ਇਹਨਾਂ ਦੇ ਨਾਲ ਜੋ ਇਹਨਾਂ ਦਾ ਤੀਜਾ ਸਾਥੀ ਸੀ ਜਸਕਰਮ ਸਿੰਘ ਪੁੱਤਰ ਪ੍ਰੇਤਮ ਸਿੰਘ ਵਾਸੀ ਲਈਆ ਜਿਲ੍ਹਾ ਤਰਨਤਾਰਨ ਇਹਨਾਂ ਤੋਂ ਇਹ 2 ਕਿਲੋਗ੍ਰਾਮ ਜਿਹੜੀਆਂ ਖੇਤ ਇਹ ਬਰਾਮਦ ਹੋ ਗਏ ਤੇ ਇਹ ਇਹਨਾਂ ਕੋਲੋਂ ਇੱਕ ਮੋਟਰਸਾਈਕਲ ਜਿਹਨਾਂ ਤੇ ਸਮਾਨ ਸੀਗੇ ਜਿਹੜੇ ਇਹ ਡਿਲੀਵਰੀ ਕਰਨ ਜਾ ਰਹੇ ਸੀਗੇ ਉਹ ਮੋਟਰਸਾਈਕਲ ਵੀ ਜਿਹੜਾ ਹੈ ਉਸ ਨੂੰ ਗ੍ਰਾਉਂਡ ਕਰ ਲਿਆ ਗਿਆ ਇਸ ਦੇ ਵਿੱਚ ਜਿਹੜੇ ਫੋਰਵਰਡ ਬੈਕਵਰਡ ਲੀਕੀਜਸ ਨੇ ਕਿਉਂਕਿ ਕਮਰਸ਼ੀਅਲ ਕੁਆਂਟੀਟੀ ਰਿਕਵਰੀ ਹੋਈ ਹੈ ਮੋਰਓਵਰ ਸਾਡੇ ਵੱਲੋਂ ਬੜੀ ਮਾਇਨੂਟਲੀ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿ ਕਿਤੋਂ ਇਹ ਗੇਪ ਆਈ ਹੈ ਕਿ ਕਿਤੇ ਕਿਤੇ ਇਹ ਜਾਣਦੇ ਜਗ੍ਹਾ ਦੀ ਚੋਣ ਤੇ ਜਿਹੜਾ ਇਹਨਾਂ ਦਾ ਇਰਾਦਾ ਸੀ ਉਹ ਸਾਰੇ ਐਗਜ਼ ਜਿਹੜੇ ਨੇ ਪੁਲਿਸ ਕੋਲ ਅ ਮੈਨੂਅਲੀ ਜਿਹੜੀ ਉਹਨਾਂ ਚੈੱਕ ਕਰਦੇ ਨੇ ਤੇ ਇਸ ਤੋਂ ਇਲਾਵਾ ਹੋਰ ਵੀ ਜਿਹੜਾ ਅੱਗੇ ਇਨਵੈਸਟੀਗੇਸ਼ਨ ਚੱਲਦੀ ਹੈ ਕਿਉਂਕਿ ਸਾਨੂੰ ਇਹ ਅਜੇ ਹੈ ਕਿ ਇਹ ਪੂਰੀ ਦੀ ਪੂਰੀ ਜਿਹੜੀ ਖੇਅ ਕਰੀ ਤੇ ਅਲੱਗ-ਅਲੱਗ ਜਿਹੜੀ ਪਾਰਟਸ ਦੇ ਵਿੱਚ ਆਈ ਹੈ ਤੇ ਇਹਨਾਂ ਵੱਲੋਂ ਇਹ ਰੀਸੀਵ ਕੀਤੀ ਗਈ ਹੈ ਤੇ ਫਰਦਰ ਇਹਨਾਂ ਨੇ ਅੱਗੇ ਡਿਲੀਵਰ ਕਰਨੀ ਸੀ ਉਹ ਅਜੇ ਪੂਰੀ ਨਹੀਂ ਹੋਈ ਸੜੀ ਇਨਵੈਸਟੀਗੇਸ਼ਨ ਅਜੇ ਉਸ ਦਿਸ਼ਾਵਰ ਚੱਲਦੀ ਹੈ ਤੇ ਸਾਨੂੰ ਉਮੀਦ ਹੈ ਜਲਦੀ ਉਹਦੇ ਬਾਰੇ ਵੀ ਕੋਈ ਨਵਾਂ ਰਿਪੋਰਟ ਕਵਰੀ ਹੋ ਜਾਦੀ ਚਲਦੀ। ਤਾਂ ਜਿਵੇਂ ਇਹ ਹੈਰਨ ਸੀ ਕਿ ਇਹ ਵਾਇਰ ਡਰੋਨ ਲੋਗਾਈਸ ਜਿਹੜੇ ਸੈਕੰਡਲੀ ਕਿੰਨੇ ਚਿਰ ਤੋਂ ਜੁੜੇ ਸੀਗੇ ਇਸ ਮਾਮਲੇ ਦੇ ਵਿੱਚ ਔਰ ਕਦੋਂ ਡਿਲੀਵਰੀ ਜਿਵੇਂ ਤੁਸੀਂ ਕਹਿੰਦੇ ਮਤਲਬ ਇਹਨਾਂ ਦੇ ਫਿਰ ਲਿੰਕ ਪਹਿਲਾਂ ਵੀ ਸਪਲਾਈ ਕਰਦੇ ਹੋਣਗੇ। ਦੇਖੋ ਜੀ ਇਨਵੈਸਟੀਗੇਸ਼ਨ ਜੋ ਸਾਡੇ ਵੱਲੋਂ ਹੋਈ ਹੈ ਫ੍ਰੀ ਲੈਂਟਰੀ ਇਨਵੈਸਟੀਗੇਸ਼ਨ ਨੇ ਦੱਸਦੀ ਹੈ ਕਿ ਇਹ ਜਿਹੜੀ ਅਸਾਈਨਮੈਂਟਸ ਨੇ ਇਨ ਪਾਰਟਸ ਆਈਆਂ ਨੇ ਤੇ ਡ੍ਰੋਨ ਐਕਟੀਵਿਟੀ ਦੇ ਥਰੂ ਆਈਆਂ ਨੇ ਤੇ ਜਿੱਥੋਂ ਤੱਕ ਇਹਨਾਂ ਦੀ ਐਸੋ ਇਹ ਕਈ ਮੋਡਿਊਲ ਦੇ ਵਿੱਚ ਕੰਮ ਕਰਦੇ ਨੇ ਇਹ ਜਿਹੜਾ ਮੋਡਿਊਲ ਸੀਗਾ ਅਸੀਂ ਇਹ ਚੈੱਕ ਕਰ ਰਹੇ ਹਾਂ ਕਿ ਇਸ ਮੋਡਿਊਲ ਦਾ ਜਿਹੜਾ ਹੈ ਜਿਹੜਾ ਰੀਸੀਵਿੰਗ ਤੇ ਜਿਹੜਾ ਡਿਲੀਵਰੀ ਅੱਗੇ ਹੋਣੀ ਸੀ ਉਹਨਾਂ ਦੇ ਨਾਲ ਕਿਸ ਤਰੀਕੇ ਨਾਲ ਇਹਦਾ ਰੌਤਾ ਸੀ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਕਿ ਅਸੀਂ ਇਹ ਇਨਵੈਸਟੀਗੇਸ਼ਨ ਜਿਹੜੀ ਹੈ ਚੱਲ ਰਹੀ ਹੈ ਤੇ ਜਿਵੇਂ ਜਿਵੇਂ ਸਾਹਮਣੇ ਆਏਗੀ ਕਿਉਂਕਿ ਅਜੇ ਸਾਨੂੰ ਲੱਗਦਾ ਹੈ ਕਿ ਹੋਰ ਵੀ ਇਸ ਅਸਾਈਨਮੈਂਟ ਦਾ ਜਿਹੜਾ ਪਾਰਟ ਹੈ ਰਿਕਵਰ ਕਰਨਾ ਬਾਕੀ ਹੈ ਉਸ ਵਾਰੇ ਪਾਸੇ ਅਸੀਂ ਲੱਗੇ ਹੋਏ ਹਾਂ ਤੇ ਜਲਦੀ ਤੁਹਾਡੇ ਨਾਲ ਸਾਂਝਾ ਕਰਨਾ ਬਾਰਡਰ ਦੇ ਜਿਹੜੇ ਥਾਣੇ ਨੇ ਪਿੰਡੀ ਸਰ ਦਾ ਕੰਬੋ ਜਿਹੜਾ ਇਹ ਲੋਕ ਹੋ ਗਏ ਰਮਦਾਸ ਧੇਜ ਨਾਲਾ ਜੀ ਕਿਤੇ ਕਾਫੀ ਡਰੋਂ ਦੀ ਮੂਵਮੈਂਟ ਲੈਂਦੀ ਹੈ ਪਲੱਸ ਪਿਛਲੇ ਸਮੇਂ ਚ ਅਸੀਂ ਜੋ ਦੇਖਿਆ ਕਿ ਤੁਸੀਂ ਵੀ ਕਾਫੀ ਮੂ ਇਹ ਫਸਟ ਰਿਕਵਰੀ ਹੈ ਜੇ ਤੁਹਾਨੂੰ ਲੱਗਦਾ ਕਿ ਉਹ ਵੀ ਆਪਰੇਸ਼ਨ ਚਾਹੁੰਦੇ ਨੇ ਕਿਉਂਕਿ ਜਿਵੇਂ ਪੁਲਿਸ ਦੀ ਲਗਾਤਾਰ ਗੱਟੇ ਇਸ ਏਰੀਆ 'ਚ ਵਧੀ ਹੈ ਜੀ ਜੀ ਬਿਲਕੁਲ ਜੀ ਤੁਸੀਂ ਦੇਖੋਗੇ ਇਹ ਜੁਲਾਈ ਅਗਸਤ ਦੇ ਵਿੱਚ ਕਾਫੀ ਅਗਸਤ ਦੇ ਅੱਧ ਦੇ ਵਿੱਚ ਕਾਫੀ ਡਰ ਮੂਵਮੈਂਟ ਜਿਹੜੀ ਨੋਟਿਸ ਕੀਤੀ ਗਈ ਹੈ ਉਸ ਲਾਜ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਇਹ ਮੂਵਮੈਂਟ ਵਧਾਉਣ ਦੀ ਇਹ ਡੈਫੀਨੇਟਲੀ ਹੋਈ ਹੈ ਸਾਡੇ ਵੱਲੋਂ ਹੋਈ ਹੈ ਕਿਉਂਕਿ ਬੀਐਸਐਫ ਬੀਿੰਗ ਫਸਟ ਲਾਈਨ ਆਫ ਡਿਫੈਂਸ ਤੇ ਪੁਲਿਸ ਜਿਹੜੀ ਆ ਸੈਕੰਡ ਲਾਈਨ ਆਫ ਡਿਫੈਂਸ ਦੇ ਤੌਰ ਤੇ ਕੰਮ ਕਰਦੀ ਹੈ ਸਾਡੇ ਵੱਲੋਂ ਸ਼ਿਫਟਿੰਗ ਨਾਕਾ ਜਿਹੜੇ ਆ ਉਹ ਤੇ ਉਹ ਜਿਹੜਾ ਸ਼ਿਫਟਿੰਗ ਨਾਕਾ 2000 ਨਾ ਸ਼ਿਫਟਿੰਗ ਕਰਨ ਦਾ ਜਿਹੜਾ ਜਿਹੜਾ ਕਾਰਨ ਆ ਉਹ ਇਹੀ ਹੈ ਕਿ ਕਿ ਇਹ ਜੋ ਅਸਾਈਨ ਜਿਹੜੇ ਕਨਸਾਈਨਮੈਂਟਸ ਨੇ ਇਹ ਕਨਸਾਈਨਮੈਂਟ ਜਿਹੜੀ ਹੈ ਟਾਈਮ ਟੂ ਟਾਈਮ ਇਹ ਬਲੋ ਰੀਸੀਵ ਕੀਤੀ ਜਾਂਦੀਆਂ ਨੇ ਤੇ ਇਹ ਜੋ ਇਹਨਾਂ ਦੇ ਰੂਟਸ ਨੇ ਉਹ ਪਹਿਲਾਂ ਜਿਹੜੇ ਵੈਲ ਡਿਫਾਈਨ ਹੁੰਦੇ ਨੇ ਪਰ ਇਹ ਰੂਟਸ ਆਲਟਰਨੇਟ ਰੂਟਸ ਹੋ ਗਏ ਇਹਨਾਂ ਦੇ ਤੇ ਹੋਰ ਕਿਸੇ ਰੂਟ ਰਾਹੀਂ ਇਹ ਉਹ ਉਹ ਰੂਟਸ ਰਾਹੀਂ ਹੈ ਜਿਹੜੀ ਹੈ ਐਕਸੈਪਟ ਕਰਦੇ ਨੇ ਸੋ ਟਾਈਮ ਟੂ ਟਾਈਮ ਜਿਹੜਾ ਹੈ ਸਾਡੇ ਇਹ ਨਾਕਾ ਜਿਹੜੇ ਨੇ ਸ਼ਿਫਟ ਹੁੰਦੇ ਰਹਿੰਦੇ ਨੇ ਅਕੋਰਡਿੰਗ ਟੂ ਆਰ ਇਨਫੋਰਮੇਸ਼ਨ ਐਂਡ ਇੰਟੈਲੀਜੈਂਸ ਤੇ ਉਸੇ ਨੇ ਤੈਅ ਕੀਤੀ ਜਿਸ ਤਰੀਕੇ ਨਾਲ ਇਹ تھوری ہوئی ہے ਤੇ ਇਹ ਇਹ ਵੀ ਜਿਹੜਾ ਹੈ ਸਾਡੇ ਬਦਲ ਦੀ ਹੈ ਉਸੇ ਦੇ ਤੈਅ ਕੀਤੀ ਸੀ ਸਾਰੇ ਦਾ ਮੁਢਲਾ کاروبار ਕੀ ਹੈ ਇਹ ਸਾਰੀ ਜਿਹੜੀਆਂ ਇਹ ਨੌਜਵਾਨ ਤੇ ਬੀਸਿਕਲੀ ਇਹ ਜਿਹੜਾ ਹੈਗਾ ਇਹਨਾਂ ਕਰਕੇ ਦੇ ਵਿੱਚ ਜਿਹੜੇ ਇਹ ਲਿਖ ਪਾਈ ਗਏ ਤੇ ਪਿੱਛੋਂ ਪੁਸਕੜੀ ਨਾਲ ਚੈੱਕ ਕੀਤਾ ਜਾ ਰਿਹਾ ਜੋ ਵੀ ਇਹਨਾਂ ਦੇ ਪਿਛਲੇ ਵਰਤੇ ਨੇ ਕ੍ਰਿਮੀਨਲ ریکارڈ ਹੈ ਉਹ ਸਾਰੇ ਇਕੱਠਾ ਕੀਤਾ ਜਾਂਦਾ ਨਹੀਂ ਉਹ ਉਹ ਜੰਡੇ ਵਾਲਾ ਗੁਰੂ ਹੋਰ ਚੀਜ਼ ਸਰ ਇਹ ਖੋਦ ਉਹ ਜਿਹੜਾ ਹੈਗਾ ਉਹ ਇੱਕ ਰੈਟਨਿੰਗ ਜਿਹੜੀ ਹੈ ਕੌਲ ਸੀਕ ਸੋਸ਼ਲ ਵਾਸਤੇ ਕੀਤੀ ਜਾਂਦੀ ਹੈ ਤਾਂ ਜਿਹਦੇ ਵਿੱਚ ਜਿਹੜਾ ਗੁਰਿੰਦਰ ਮੀਤ ਕਨਸਪਿਰੇਟਰ ਜਿਹੜਾ ਸੀਗਾ ਅਲਾਉਂਡ ਰਮਨ ਵਰਦੀਪ ਸਿੰਘ ਤੇ ਬਾਕੀ ਦੇ ਇਹਨਾਂ ਦੇ ਸਾਥੀ ਸੀਗੇ ਉਹ ਉਸ ਏਰੀਆ ਦੇ ਵਿੱਚ ਸੀਗੇ ਤੇ ਉਹਨਾਂ ਦਾ ਜਿਹੜਾ ਹੈਗਾ ਵੱਖਰਾ ਇੱਕ ਐਕਸਟਰਸ਼ਨ ਜਿਹੜਾ ਹੈਗਾ 29 ਸਰ ਜਿਹੜਾ ਰਮਦਾਸ ਵਾਲਾ ਏਰੀਆ ਜਿੱਥੇ ਤੁਸੀਂ ਉਧਰ ਗਏ ਵੀ ਸੀ ਕਿੱਥੇ ਦਰਿਆ ਕ੍ਰੋਸ ਹੁੰਦਾ ਨਾ ਜਿਹੜਾ ਸੇਸ ਪਾਸੇ ਵੀ ਕੰਮ ਲੱਗਾ ਦਾ ਉਸ ਏਰੀਆ ਆਮ ਹੈ ਕਰ ਰਹੀ ਹੈ ਆਗੇ ਅਰਗੇਨਾਈਜ਼ਮੈਂਟ ਦੇ ਨਹੀਂ ਕਿਉਂਕਿ ਉੱਥੇ ਜਿਹੜਾ ਦਰਿਆ ਹੈ ਉਹ ਪੁਦਰਿਆ ਕਾਫੀ ਵਾਰ ਆਈਬੀ ਦੇ ਪਾਰ ਚਲੇ ਜਾਂਦਾ ਫਿਰ ਬਾਰਡਰ ਤੇ ਥਰੂ ਇੰਡੀਆ ਚ ਐਂਟਰ ਕਰਦਾ ਪੰਜਾਬ ਚ ਐਂਟਰ ਕਰਦਾ ਹੈ ਕਾਫੀ ਉੱਤੇ ਜੋ ਹੈਗੇ ਆ ਉਹ ਜਿਹੜੇ ਵੱਲ ਬਲੇਵੇਂ ਨੇ ਤੇ ਸਾਡੇ ਲਈ ਬੜਾ ਚੈਲਿੰਜਿੰਗ ਹੋ ਜਾਂਦਾ ਕਿਉਂਕਿ ਜਦੋਂ ਵੀ ਬਰਸਾਤਾਂ ਚ ਪਾਣੀ ਜਿਹੜਾ ਹੈ ਜਿਆਦਾ ਚੜ ਜਾਂਦਾ ਹੈ ਉਹਦੇ ਚ ਮਨੁੱਖੀ ਤੇ ਚੱਲਤੀ ਜਿਆਦਾ ਵਾਧੂ ਹੁੰਦੀ ਹੈ ਤੇ ਸਾਡੇ ਮਤੋਂ ਟੀਮਾਂ ਵੀ ਜਿਹੜੀਆਂ ਆ ਟਾਈਮ ਟਾਈਮ ਜਿਹੜੀਆਂ ਆ ਡਿਪਲੋਏ ਕੀਤੀਆਂ ਜਾਂਦੀਆਂ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਇਹ ਪਾਣੀ ਚੜਨ ਦੇ ਨਾਲ ਜਿਹੜੀ ਸਮੋਕਲਿੰਗ ਦਾ ਜਿਹੜੀ ਇਹ ਐਕਟੀਵਿਟੀ ਹੈ ਕਿਉਂਕਿ ਉਹ ਵੱਧ ਜਾਂਦੀ ਹੈ ਉਸ ਤੇ ਪੂਰੀ ਜਿਹੜੀ ਨਜ਼ਰ ਰੱਖੀ ਜਾਂਦੀ ਇਸ ਵਾਰ ਵੀ ਅਸੀਂ ਕਾਫੀ ਜਿਹੜੀ ਹੈ ਕੋਸ਼ਿਸ਼ ਕੀਤੀ ਹੈ ਤੇ ਨੰਬਰ ਆਫ ਜਿਹੜੇ ਅਟੈਂਪਟਸ ਹੈ ਸਮੋਕਲਿੰਗ ਦੇ ਤੋਂ ਕਾफी ਘਟੇ ਸਰਹੰਦੀ ਕੋਈ ਹੁਣ ਪ੍ਰਾਪਰਟੀ ਦੇ ਉੱਪਰ ਵੀ ਚਾਰਜਿੰਗ ਕੀਤੀ ਜਾਂਦੀ ਹੈ ਜੀ ਹਾਂ ਕਿਉਂਕਿ ਇਹ ਕਮਰਸ਼ਲ ਕੁਆਂਟੀ ਤੇ ਇਹਦੇ ਵਿੱਚ ਸਾਡੇ ਸੀਨੀਅਰ ਆਫਸਰਸ ਵੱਲੋਂ ਜੀਪੀ ਸਰਵਾਂ ਵੱਲੋਂ ਕਲੀਅਰ ਕਰ ਡਾਇਰੈਕਸ਼ਨ ਨੇ ਕਿ ਜਿਹੜੀ ਵੀ ਕਮਿਸ਼ਨ ਕੋਲ ਗਈ ਜਿਹੜੀ ਖੇਮਰਾਉਂਦੀ ਹੁੰਦੀ ਹੈ ਤੇ ਜਿਹੜੇ ਦੋਸ਼ੀ ਨੇ ਉਹਨਾਂ ਦੀ ਜੋ ਵੀ ਜਾਇਦਾਦ ਹੈ ਉਹਦੇ ਉਹਨੂੰ ਕੋ ਉਹ ਆਈਡੈਂਟੀਫਾਈ ਕਰਕੇ ਉਹਨੂੰ ਜਿਹੜਾ ਕੰਪੀਟੈਂਟ ਅਥਾਰਟੀ ਬਿਲਿਵੇਜ ਕੇ ਉਦੀ ਫ੍ਰੀਜ਼ਿੰਗ ਕਰਵਾਈ ਕਿਹਨੂੰ ਜਿਹਦੇ ਦੁਆਰੇ ਭੇਜਣਾ ਹੁੰਦਾ ਤੁਸੀਂ ਕਿਸੇ ਵળે ਨੂੰ ਭੇਜ ਸਕਦੇ ਜੀ ਜਾਂ ਇਹਨੂੰ ਟਰਾਈਬੀਲ ਤੋਂ ਦੇਖਦੇ ਹੁੰਦਾ ਜਿਵੇਂ ਹੁਣ ਇਹ ਜਿਹੜਾ ਹੈ ਸਾਡੇ ਕੋਲੇ ਇਹ ਦੋਸ਼ੀ ਜਿਹੜੇ ਹੈ ਇਹ ਅਸੀਂ ਗ੍ਰਫਤਾਰ ਕਰ ਲਿਆ ਇਹਨਾਂ ਕੋਲੇ ਰਿਕਵਰੀ ਹੋਈ ਹੈ ਅਸੀਂ ਕੇਸ ਬਣਾਵਾਂਗੇ ਕੇਸ ਬਣਾਉਣ ਦੇ ਲਈ ਪਹਿਲਾਂ ਤਾਂ ਇਹਨਾਂ ਦੀ ਜਿਹੜੀ ਪ੍ਰਾਪਰਟੀ ਹੈ ਔਰ ਰੈਵਨਿਊ ਡਿਪਾਰਟਮੈਂਟ ਤੋਂ ਜਾਂ ਕਿਸੇ ਹੋਰ ਵੀ ਕੰਸਰਨ ਡਿਪਾਰਟਮੈਂਟ ਤੋਂ ਜਿੱਦੋਂ ਅਸੀਂ ਉਹ ਪ੍ਰਾਪਰਟੀ ਨੂੰ ਆਈਡੈਂਟੀਫਾਈ ਕਰਾਉਣਾ ਹੈ ਆਈਡੈਂਟੀਫਾਈ ਕਰਾ ਕੇ ਉਸ ਦੇ ਨਾਲ ਜੋ ਵੀ ਏਸੈਂਸ਼ੀਅਲ ਡਾਕੂ ਕਾਰੋਬਾਰ ਨਾਲ ਦੇਸ਼ ਨੂੰ ਲਈ ਜਾਂਚ ਚੱਲ ਰਹੀ ਹੈ ਦੇਖੋ ਜੀ ਇਹ ਜਿਹੜੇ ਇਹ ਨੌਜਵਾਨ ਨੇ ਜੀ ਅਜੇ ਜੋ ਸਾਡੀ ਇਨਵੈਸਟੀਗੇਸ਼ਨ ਚੱਲਦੀ ਹੈ ਕਿ ਜੀ ਅਜੇ ਬਹੁਤੀ ਇਹਨਾਂ ਦੇ ਵੱਲੋਂ ਕੋਈ ਬਿਆਨ ਨਹੀਂ ਹੋਇਆ ਕਿਉਂਕਿ ਅੱਜ ਜਿਵੇਂ ਅਸੀਂ ਨਾਲੋ ਗ੍ਰਿਫਤਾਰ ਕਰਕੇ ਰਿਮਾਂਡ ਇਹਦਾ ਲਿਆ ਹੈ ਤੇ ਰਿਮਾਂਡ ਤੋਂ ਬਾਰੇ ਵਿੱਚ ਚੰਗੀ ਤਰ੍ਹਾਂ ਜੀਆ ਕੁਝ ਕਿਸੇ ਦੀ ਨਹੀਂ ਹੈ ਇਹਦੇ ਵਿੱਚ ਜਿਹੜਾ ਬੀਐਨਐਸ ਨੇ ਤਾਂ ਰਾਈਆਂ ਜੀ ਕਿ ਐਨਡੀਪੀਐਸ ਦੇ ਵਿੱਚ ਵੀ ਕੋਈ ਸੋਧ ਹੋਣਾ ਹੈਗਾ ਐਨਡੀਪੀਐਸ ਦਾ ਇਹਨਾਂ ਮਾਮਲੇ 'ਤੇ ਕੀਤਾ ਗਿਆ ਜਾਂ ਕੋਈ ਸੈਪਰੇਟ ਐਕਸ਼ਨ ਇਹ ਇਹ ਜਿਹੜਾ ਹੈ ਫਿਲਹਾਲ ਜਿਹੜਾ ਹੈ ਐਨਡੀਪੀਐਸ ਦੇ ਵਿੱਚ ਜਿਹੜਾ ਹੈ ਅਸੀਂ ਇਹਦਾ ਕਾਰਵਾਈ ਕੀਤੀ ਹੈ ਸੈਕੰਡਰੀ ਜਿਹੜਾ ਹੈ ਕਿਉਂਕਿ ਇਹਨਾਂ ਦਾ ਮੋਟਰਸਾਈਕਲ ਵੀ ਸੀਗਾ ਉਹ ਵੀ ਵਿੱਚ ਅਸੀਂ ਪਾਇਆ ਕਿਉਂਕਿ ਉਹ ਜਿਹੜਾ ਯੂਜ਼ ਫॉर क्राइम ਹੈਗਾ ਕ੍ਰਿਮੀਨਲ ਐਕਟੀਵਿਟੀ ਯੂਜ਼ ਕਿਸ ਤਾਈਨ ਹੈ ਇਸ ਤੋਂ ਇਲਾਵਾ ਵੀ ਤੁਸੀਂ ਗੱਲ ਕੀਤੀ ਬੀਐਨਐਸ ਵੀ ਹੈ ਇਸਦੇ ਵਿੱਚ ਕਿਉਂਕਿ ਕਾਫੀ ਜਿਹੜੀਆਂ ਹੈ ਧਾਰਾਵਾਂ ਜਿਹੜੀਆਂ ਐਡ ਵੀ ਕੀਤੀਆਂ ਗਈਆਂ ਨੇ ਸੰਸ਼ੋਧਨ ਹੋਏ ਨੇ ਉਹਦੇ ਵਿੱਚ ਕਈ ਧਾਰਾ ਹਨ ਜਿਵੇਂ ਤੁਸੀਂ ਵਨ ਵਾਰ ਪਹਿਂਦੀ ਗੱਲ ਤੁਸੀਂ ਗੱਲ ਕੀਤੀ ਸੀ ਜੀ ਉਹਦੇ ਵਿੱਚ ਆਰਗੇਨਾਈਜ਼ਡ ਕ੍ਰਾਈਮ ਦੀ ਗੱਲ ਹੋਈ ਹੈ ਉਹ ਬੜੀ ਸਖਤ ਧਾਰਾ ਹੈ ਤੇ ਜਿੱਥੇ ਕਿਤੇ ਵੀ ਸਾਨੂੰ ਲੱਗਦਾ ਹੈ ਕਿ ਇਹਦਾ ਯੂਜ਼ ਕੀਤਾ ਜਾ ਸਕਦਾ ਹੈ ਫॉर ਦਾ ਵੈਲਫੇਅਰ ਆਫ ਸੋਸਾਇਟੀ ਤੇ ਡੈਟ੍ਰੈਂਸ ਆਫ ਕ੍ਰਾਈਮ ਅਸੀਂ ਉਹ ਕਰਾਂਗੇ ਤੇ ਜਦੋਂ ਦੇ ਪਾਵਰਸ ਵਾਲ ਤੇ ਹੁੰਦੇ ਆ ਪਰ ਜਦੋਂ ਤੁਸੀਂ ਚੱਲ ਲਿਆ ਜੀ ਐਨਡੀਪੀਐਸ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਤੁਸੀਂ ਪ੍ਰੋਪਰਟੀ ਪੀਸ ਬਣਾਏ ਜਿਸ ਕਰਕੇ ਸਾਰਿਆਂ ਦਾ ਧਿਆਨ ਹੋਣਾ ਇਨ੍ਹਾਂ ਕੇਸਾਂ ਤੇ ਆ ਗਿਆ ਡੈਟ ਮੀਨਸ ਕਿ ਐਨਡੀਪੀਐਸ ਤੇ ਤੁਸੀਂ ਤੁਹਾਡੀ ਪੁਲਿਸ ਕਾਫੀ ਕੰਮ ਕਰ ਰਹੀ ਨਾਕ ਬੰਦੀ ਪਰ ਜਿਹੜੀ ਟੀਮ ਹੈ ਸਰ ਜਿਹੜੀਆਂ ਟੀਮਾਂ ਨੇ ਤੁਹਾਡੇ ਨਾਲ ਪੁਲਸ ਮਾਜਨ ਨੇ ਦੇਖੋ ਉਹਨਾਂ ਦੀ ਵੀ ਤੁਸੀਂ ਪ੍ਰੋਪਰਟੀ ਪ੍ਰੀਜ਼ ਕਰਾ ਲਈ ਪਰ ਜਿਹੜੇ ਤੁਹਾਡੇ ਮੁਲਾਜ਼ਮ ਲਗਾਤਾਰ ਲੱਗੇ ਨੇ ਇਹਨਾਂ ਨੂੰ ਮੋਟੀਵੇਟ ਕਰਨ ਦੇ ਲਈ ਕਿਉਂਕਿ ਕਈ ਵਾਰੀ ਸਰਟੀਫਿਕੇਟ ਵੀ ਮਿਲਦੇ ਨੇ ਮੇਰਾ ਸਵਾਲ ਹੈ ਪੁਲਸ ਮਾਜਨ ਦੇ ਲਈ ਕਿ ਇਹਨਾਂ ਦੀਆਂ ਵੀ ਕਈ ਵਾਰੀ ਰਹਿ ਜਾਂਦੀਆਂ ਜਿਵੇਂ ਪ੍ਰੋਮੋਸ਼ਨਸ ਪੈਂਡਿੰਗ ਰਹਿੰਦੀ ਜਿਹੜੇ ਕੰਮ ਕਰਦੇ ਨੇ ਇਸ ਪਾਸੇ ਵੀ ਸਰ ਤੁਹਾਡਾ ਧਿਆਨ ਹੈ ਜਿਹੜੇ ਮੁਲਾਜ਼ਮ ਅੱਛਾ ਕੰਮ ਕਰਦੇ ਨੇ ਉਹਨਾਂ ਨੂੰ ਸਮੇਂ-ਸਮੇਂ ਤੇ ਕੋਈ ਜਿਹੜੀ ਟੀਮਾਂ ਤੁਹਾਡੇ ਕੋਲ ਬੈਠੀ ਨੇ ਐਸਪਾਸ ਸਾਰੇ ਅਧਿਕਾਰੀ ਫੀਲਡ ਦੇ ਵਿੱਚ ਚੰਗੀ ਤਰ੍ਹਾਂ ਕੰਮ ਕਰਨ ਵਾਲ ਡੀਜੀਪੀ ਸਰ ਵੱਲੋਂ ਬੜਾ ਸਾਡੇ ਲਈ ਕਲੀਅਰ ਕਟ ਇੱਕ ਸੰਦੇਸ਼ ਹੈ ਕਿ ਜਿੱਥੇ ਅਸੀਂ ਕੰਮ ਕਰਾਂਗੇ ਤੇ ਵਧੀਆ ਕੰਮ ਕਰਾਂਗੇ ਤੇ ਸਾਡੀ ਟੀਮ ਜਿਹੜੀਆਂ ਵਧੀਆ ਕੰਮ ਕਰਨ ਕਰਨਗੀ ਉਹਨਾਂ ਨੂੰ ਰਿਵਾਰਡ ਤੇ ਅਵਾਰਡ ਜੋ ਉਹਨਾਂ ਦੇ ਬਣਦੇ ਹੋ ਦਿੱਤੇ ਜਾਣਗੇ ਪਰ ਜਿੱਥੇ ਵੀ ਪਤਾਹੀ ਹੋਏਗੀ ਉਥੇ ਸਖਤ ਐਕਸ਼ਨ ਲਿਆ ਜਾਇਆ ਜਾਏਗਾ ਜਿੱਥੇ ਕਿਤੇ ਕਿਸੇ ਮੁਲਾਜ਼ਮ ਦੀ ਕਟਿੰਗ ਅਜ ਲੈਵਲ ਤੇ ਕੋਈ ਮਿਲ ਹੀ ਭੁਗਤ ਸਾਹਮਣੇ ਆਉਂਦੀ ਹੈ ਉਥੇ ਸਖਤ ਤੋਂ ਸਖਤ ਐਕਸ਼ਨ ਲਿਆ ਜਾਇਆ ਜਾਏਗਾ ਤੇ ਜਿੱਥੇ ਤੱਕ ਹੋ ਸਕਦਾ ਡਿਸਮਿਸਲ ਤੱਕ ਨੂੰ ਪੁਚਾਇਆ ਜਾਣਾ ਜੇ ਮਤਲਬ ਜਿਹੜਾ ਅੱਛਾ ਕੰਮ ਕਰਨਗੇ ਉਹਨਾਂ ਚੰਗਾ ਰਵਾਲਾ ਥੇਗਾ ਸਰਕਲ ਚਾਟੀ ਮੰਡਲ ਦੇ ਗੈਸ ਕੋਲ ਜਬਾ ਦਾ ਜਿਹੜਾ ਦਸਾ ਦਿਨ ਉਹਦੇ ਵਿੱਚ ਅਸੀਂ 7-8 ਕਿਲੋਮੀਟਰ ਤੱਕ ਜਿਹੜਾ ਸੀਸੀਟੀਵੀ ਫੁਟੇਜਸ ਜਿਹੜੇ ਹੈਗੇ ਉਹ ਅਸੀਂ ਕੰਗਾਰ ਲਈ ਸਾਨੂੰ ਕਈ ਚੀਜ਼ਾਂ ਨਾਲ ਮੁਤਲਕ ਹੈ ਉਹਦੇ ਵਿੱਚ ਇੱਕ ਦੋ ਗੈਂਜ ਜਿਹੜੇ ਆਈਡੈਂਟੀਫਾਈ ਵੀ ਹੋ ਰਹੇ ਨੇ ਮੋਡਸ ਆਪ੍ਰੈਂਟੇਜ ਦੇ ਆਧਾਰ ਤੇ ਵੀ ਅਸੀਂ ਜਿਹੜੀ ਚੀਜ਼ਾਂ ਦੀ ਜਿਹੜੀ ਨਿਸ਼ਾਨਦੇਹੀ ਕਰ ਰਹੇ ਤੇ ਜਲਦੀ ਉਹਦੇ ਵਿੱਚ ਕੋਈ ਨਾ ਕੋਈ ਜਿਹੜੀ ਹੈਗੀ ਹੈ ਜੋ ਵੀ ਅੱਗੇ ਪਰਪਰ ਡਿਪਾਰਟਮੈਂਟ ਨੂੰ ਦੇ ਸਾਂਝੀ ਕੀਤੀ ਤੇ ਨਾ ਇਹ ਥੜਾ ਸਵਾਲ ਹੈ ਕਿ ਆਪਣੇ ਅਫਸਰ ਜੀ ਮਲਾਜੂ ਵੀ ਇੰਨੀ ਮਿਹਨਤ ਕਰਦੇ ਚਾਰ-ਪੰਜ ਦਿਨ ਹਫਤਾ ਵੀ ਨਿਕਲ ਦਿੰਦਾ ਜਦੋਂ ਜਾਦਨੋਂ ਬੇ ਇਹ ਫੇਰ ਕੇਸ ਤੋਂ ਨਿਕਲ ਜਾਂਦੇ ਨੇ ਸੈਲ ਜੂਨ ਦੇ ਨਾਮ ਤੇ ਤੇ ਇਸ ਵਾਸਤੇ ਕੋਈ ਸਰਦਰ ਨਹੀਂ। ਜੇ ਅਸੀਂ ਜਿਹੜਾ ਜਿਵੇਂ ਤੁਸੀਂ ਗੱਲ ਕਰਦੇ ਹੋ ਟ੍ਰਾਇਲ ਤੋਂ ਨਿਕਲਣਾ ਬੜਾ ਸੌਖਾ ਕੰਮ ਨਹੀਂ ਹੈ। ਜੇ ਐਵੀਡੈਂਸ ਬੇਸਡ ਪਾਲਿਸੀ ਕਰਾਂਗੇ ਤੇ ਐਵੀਡੈਂਸ ਨੂੰ ਆਨ ਫਾਈਲ ਲੈ ਕੇ ਆਵਾਂਗੇ, ਪ੍ਰੋਪਰਲੀ ਇਨਵੈਸਟੀਗੇਟ ਕਰਾਂਗੇ ਤੇ ਇਸ ਦੇ ਨਾਲ ਜਿਹੜੇ ਹੈ ਟ੍ਰਾਇਲ ਦੇ ਵਿੱਚੋਂ ਬਰੀ ਹੋਣ ਦੇ ਚਾਂਸਸ ਘੱਟ ਜਾਂਦੇ। ਸਾਡੀ ਕੋਸ਼ਿਸ਼ ਇਹ ਹੀ ਰਹੇਗੀ ਕਿ ਅਸੀਂ ਜਿਹੜਾ ਟ੍ਰਾਇਲ ਨੂੰ ਮੁਕੰਮਲ ਕਰਾ ਕੇ ਦੋਸ਼ੀ ਨੂੰ ਉਸ ਦੀ ਜਿਹੜੀ ਹੈ ਸਜ਼ਾ ਦਿਵਾਈਏ ਤੇ ਜਿਹੜਾ ਸਮਾਜ ਵਿੱਚ ਹੈ ਕ੍ਰਾਈਮ ਤੋਂ ਮੁਕਤ ਕਰਨ ਦੀ ਕੋਸ਼ਿਸ਼ ਹੈ। ਸਰ ਜਿਹੜੀ ਬਰਾਂਚਫੂਰ ਦੀ ਲੋਟ ਹੋਈ ਉਹਦੀ ਕੀ ਅਪਡੇਟ ਆਈ ਕਿਸੇ ਨੂੰ ਦੱਸ ਦਿਤੀ ਸਰ ਪਤਾ ਲੱਗਾ ਕਿ ਕੋਈ ਦੋਸ਼ੀ ਪੜੇਗਾ ਨਹੀਂ ਇਹ ਉਹਦੇ ਸਿਵਲਪਮੈਂਟ ਹੈ ਉਹ ਜਿਹੜਾ ਡਿਵੈਲਪਮੈਂਟ ਰੀਸੈਂਟ ਇਹ ਹੈ ਕਿ ਅਸੀਂ ਕਾਫੀ ਹੱਦ ਤੱਕ ਨੇੜੇ ਪਹੁੰਚ ਗਏ ਜਿਹੜੇ ਦੋਸ਼ੀ ਨੇ ਉਹਨਾਂ ਦੀ ਕਲੀਅਰ ਇਮੇਜਸ ਜਿਹੜੀਆਂ ਆਉਣ ਵਾਲੀਆਂ ਨੇ ਸਾਡੇ ਕੋਲ ਉੱਤੇ ਕਈ ਸੀਸੀਟੀਵੀ ਕੈਮਰੇ ਜੋ ਹੈਗੇ ਉਹ ਕਲੀਅਰ ਕਰ ਤੋਂ ਉਹਦੀਆਂ ਇਮੇਜਸ ਆਈਆਂ ਨਹੀਂ ਚਾਹੁੰਦੇ ਉਸ ਤੋਂ ਇਲਾਵਾ ਜਿਹੜਾ ਹੈਗਾ ਬਾਰਡਰ ਸਪਰੈਂਡਾਈ ਦੇ ਆਧਾਰ ਤੇ ਇਹ ਗੈਂਗਸ ਆਈਡੈਂਟੀਫਾਈ ਕੀਤੇ ਗਏ ਨੇ ਜੋ ਪਹਿਲਾਂ ਵੀ ਇਦਾਂ ਦੀ ਵਾਰਦਾਤਾਂ ਕਰਦੇ ਰਹੇ ਸੋਸਾਇਟੀ ਜਿਹੜੀ ਹੈ ਇਨਵੈਸਟੀਗੇਸ਼ਨ ਚੱਲਦੀ ਹੈ ਤੇ ਉਸ ਦੇ ਤਾਲੀ ਖੇਤੀ ਕੋਈ ਨਾ ਕੋਈ ਰਿਜ਼ਲਟ ਦਿੱਤਾ ਹੈ ਸਰਵੈਸਿ ਲੋਕ ਤੋਂ ਇਹ ਕਿੰਨੇ ਦਿਨ ਤੇ ਦੇ ਵਿੱਚ ਅਲੱਗ-ਅਲੱਗ ਕਹੇ ਜੀ ਕਿਉਂਕਿ ਇਹ ਲੂਟ ਕੋਈ ਅਚਨਚੇਤ ਨਹੀਂ ਹੈ ਬੜੇ ਪਲਾਨਡ ਥ੍ਰੀਕੇ ਨਾਲ ਹੋਈ ਹੈ ਬੜਾ ਇਨਫਾਰਮਡ ਤਰੀਕੇ ਨਾਲ ਹੋਈ ਹੈ ਕੋਈ ਨਾ ਕੋਈ ਜੋ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਸ਼ੋ ਕਰਦੀ ਹੈ ਇਨਵੋਲਵਮੈਂਟ ਹੈ ਕਮਿਊਨਿਟੀ ਲੀਡਰ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦਾ ਡ੍ਰਾਈਵ ਸ਼ੂਟ ਗਿਆ ਹਾਂਜੀ ਕਾਲੀ ਮਿਰਚ ਵੀ ਗਈ ਹੈ ਕਾਜੂ ਬਨਾਮ ਰਹੇ ਤੇ ਸਪੈਸੀਫਿਕ ਗੱਟੇ ਗਰੇ ਜਿਵੇਂ ਸਪੈਸਿਫਿਕ ਲੋਕੇਸ਼ਨ ਤੋਂ ਚੱਕੇ ਗਏ ਨੇ ਕਿਸੇ ਹੋਰ ਸਬੰਧ ਨੂੰ ਹੱਥ ਨਹੀਂ ਲਾਇਆ ਗਿਆ ਤੇ ਇਹ ਬੜੀ ਪਿਕਲਰ ਜੀ ਚੀਜ਼ ਸਾਡੇ ਸਾਹਮਣੇ ਇਨਵੈਸਟੀਗੇਸ਼ਨ ਚ ਆਈ ਹੈ ਤੇ ਇਹ ਇੱਕ ਅਲੱਗ ਤਰੀਕੇ ਦਾ ਕੇਸ ਹੈ ਉਹ ਜਲਦੀ ਸੋਲਵ ਕਰ ਲਏਗਾ ਸਰ ਐਸੇ ਲੋਟ ਤੋਂ ਜਿਹੜੀ ਹੋਈ ਹੈ ਲੱਖਾਂ ਦੀ ਨਹੀਂ ਕਿ ਕਰੋੜਾਂ ਦੀ ਨਹੀਂ ਨਹੀਂ ਐਡਾ ਨਹੀਂ ਪੁੱਛਿਆ ਜੇ ਗੱਲ ਦੀ ਹੈ ਕਰੋੜਾਂ ਵਾਲੀ ਗੱਲ ਕੋਈ ਨਹੀਂ ਹੈ ਜੀ ਡਾਕਟਰ ਸਰ ਇਹਦਾ ਦੱਸ ਦੇ ਲੋ ਤੋਂ ਵੀ ਹੋएगी ਸਾਰੇ ਨਾ ਮੀਡੀਆ